ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕ੍ਰੈਸ਼ਰਾਂ ਨੂੰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਨੂੰ ਜੀਣ ਦਿਓ।
ਲੋਕਾਂ ਨੂੰ ਜੀਣ ਦਿਓ।
ਲੋਕਾਂ ਨੂੰ ਜੀਣ ਦਿਓ।
ਲੋਕਾਂ ਨੂੰ ਜੀਣ ਦਿਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਘਰਸ਼ ਕਮੇਟੀ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਗੈਰ ਕਾਨੂੰਨੀ mining ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕ੍ਰੈਸ਼ਰਾਂ ਨੂੰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਨੂੰ ਜੀਣ ਦਿਓ।
ਲੋਕਾਂ ਨੂੰ ਜੀਣ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਤੇ ਸਕੱਤਰ ਖਣਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ। ਅੱਜ hoshiarpur ਜ਼ਿਲ੍ਹੇ ਦੇ mukerian ਕੰਸਟੀਚੁਐਂਸੀ ਦੇ ਬਿਲਕੁਲ ਹਿਮਾਚਲ ਦੇ ਨਾਲ ਸਟੇ ਹੋਏ ਪਿੰਡ ਦੇ ਵਿੱਚ ਮੀਟਿੰਗ ਕੀਤੀ ਹੈ, ਜਿਸ ਮੀਟਿੰਗ ਦੇ ਵਿੱਚ ਪੂਰੇ ਪਿੰਡ ਦੀਆਂ ਔਰਤਾਂ, ਮਾਵਾਂ, ਭੈਣਾਂ ਤੇ ਸਾਡੇ ਬਜ਼ੁਰਗ ਤੇ ਬੱਚੇ ਤੱਕ ਸ਼ਾਮਲ ਹੈ। ਕਾਰਨ ਕੀ ਹੈ ਵੀ ਸਾਡਾ ਇਲਾਕਾ ਲਗਾਤਾਰ ਗੈਰ ਕਾਨੂੰਨੀ mining ਦੀ ਚਪੇਟ ਦੇ ਹੇਠ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕ੍ਰੈਸ਼ਰਾਂ ਦੀ ਲਾਈਨ ਲਗਾਈ ਹੋਈ ਹੈ ਇਸ ਖੇਤਰ ਦੇ ਵਿੱਚ। ਇਹ ਉਹ ਪਿੰਡ ਹੈ ਜਿਹੜਾ ਜਦੋਂ 2023 ਦੇ ਵਿੱਚ ਹੜ੍ਹ ਆਇਆ, ਇਹ ਪਿੰਡ ਬਿਲਕੁਲ ਹੜ੍ਹ ਦੀ ਮਾਰ ਦੇ ਹੇਠ ਸੀਗਾ ਤੇ ਸਰਕਾਰ ਤੇ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਇਸ ਪਿੰਡ ਦੀ ਸਾਰ ਨਹੀਂ ਲੈਣ ਆਇਆ ਉਸ ਵੇਲੇ ਤੇ ਕਿਸੇ ਪ੍ਰਕਾਰ ਦੀ ਕੋਈ ਮਦਦ ਨਹੀਂ ਹੋਈ ਲੋਕਾਂ ਦੀ। ਪਰ ਅੱਜ ਜਦੋਂ ਲੋਕਾਂ ਨੇ ਦੁਬਾਰਾ ਤੋਂ ਆਪਣਾ ਜੀਣ ਪੱਧਰ ਇੱਥੇ ਠੀਕ ਕੀਤਾ ਹੈ, ਦੁਬਾਰਾ ਤੋਂ ਗੱਡੀ ਰਿੜ੍ਹਨੇ ਸ਼ੁਰੂ ਕੀਤੀ ਹੈ ਤੇ ਇਸ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਵੀ ਤੇ ਘਰੋਂਦੇ ਵਾਲੇ ਪਾਸੇ, ਦੋਨੇ ਪਾਸੇ ਜਿਹੜਾ ਪਿੰਡ ਦੇ ਕ੍ਰੈਸ਼ਰ ਲਗਾਣੇ ਸ਼ੁਰੂ ਕਰ ਦਿੱਤੇ। ਤੇ ਅਸੀਂ ਅੱਜ ਮੀਟਿੰਗ ਕਰਕੇ ਇਸ ਪਿੰਡ ਦੀ ਖਣਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੀ ਇੱਕ ਕਮੇਟੀ ਚੁਣ ਦਿੱਤੀ ਹੈ, ਜਿਸ ਕਮੇਟੀ ਦੇ ਪ੍ਰਧਾਨ ਸਾਡੇ ਸੀਮਾ ਰਾਣੀ ਜੀ ਹੈ ਤੇ ਨਾਲ ਸਕੱਤਰ ਸੁਖਦੇਵ ਸਿੰਘ ਜੀ ਹੈ। ਤੇ ਇਸ ਕਮੇਟੀ ਜਿਹੜੀ 21 ਮੈਂਬਰੀ ਕਮੇਟੀ ਅਸੀਂ ਅੱਜ ਇੱਥੇ ਗਠਿਤ ਕੀਤੀ ਹੈ ਤੇ ਸਾਫ਼ ਇਹ ਕਹਿ ਦਿੱਤਾ ਪਿੰਡ ਨਿਵਾਸੀਆਂ ਨੇ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਤੇ ਪਿੰਡ ਦੇ ਲਾਗੇ ਛਾਗੇ ਦੀ ਜ਼ਮੀਨਾਂ ਦੇ ਵਿੱਚ ਕੋਈ ਵੀ ਕ੍ਰੈਸ਼ਰ ਲੱਗਣ ਨਹੀਂ ਦੇਵਾਂਗੇ। ਤੇ ਇਹਨਾਂ ਨੇ ਸਾਫ਼ ਚੇਤਾਵਨੀ ਵੀ ਦਿੱਤੀ ਹੈ ਕ੍ਰੈਸ਼ਰ ਮਾਫੀਆ ਨੂੰ ਵੀ ਤੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ, ਵੀ ਕਿਸੇ ਵੀ ਕ੍ਰੈਸ਼ਰ ਨੂੰ ਕੋਈ ਵੀ ਮਾਨਤਾ, ਕੋਈ ਵੀ ਕਾਗਜ਼ ਇਹਨਾਂ ਪਿੰਡਾਂ ਦੇ ਵਿੱਚ ਨਾ ਦਿੱਤਾ ਜਾਵੇ, ਕਿਉਂਕਿ ਇਹ ਪਹਿਲਾਂ ਹੀ ਜਿਹੜੇ ਪਿੰਡ ਹੈ ਜਿਹੜੇ ਹੜ੍ਹ ਦੀ ਮਾਰ ਦੇ ਹੇਠ ਹੈ, ਇੱਥੇ ਪਹਿਲਾਂ ਹੀ ਲੋਕ ਗਰੀਬੀ ਰੇਖਾ ਤੋਂ ਹੇਠਾਂ ਗੁਜ਼ਾਰਾ ਕਰਦੇ ਪਏ ਆ, ਪਰ mining ਦਾ ਕਾਰੋਬਾਰ ਸ਼ੁਰੂ ਕਰਕੇ ਇੱਥੇ ਲਗਾਤਾਰ ਇਹਨਾਂ ਲੋਕਾਂ ਨੂੰ ਮੌਤ ਪਰੋਸੀ ਜਾ ਰਹੀ ਹੈ। ਤੇ ਅੱਜ ਮੀਟਿੰਗ ਕਰਕੇ ਲੋਕਾਂ ਨੇ ਇਹ ਕਹਿ ਦਿੱਤਾ ਵੀ ਜਿਹੜਾ ਢਾਡਿਆਂ ਦੇ ਵਿੱਚ ਲੱਗ ਰਿਹਾ ਸਟੋਨ ਕ੍ਰੈਸ਼ਰ ਹੈ, ਉੱਥੇ ਲੱਗਾ ਹੋਇਆ ਪੱਕਾ ਮੋਰਚਾ ਹੈ, ਇਹ ਲੋਕ ਲਗਾਤਾਰ ਆਪਣੀ ਜ਼ਿੰਮੇਵਾਰੀ ਦੇ ਨਾਲ ਉੱਥੇ ਲਗਾਤਾਰ ਸ਼ਮੂਲੀਅਤ ਕਰਦੇ ਰਹਿਣਗੇ ਤੇ ਜਿਹੜੇ ਵੱਡੇ ਐਕਸ਼ਨ ਖਣਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਦਿੱਤੇ ਜਾਣਗੇ, ਉਹਦੇ 'ਚ ਸ਼ਮੂਲੀਅਤ ਕਰਨਗੇ। ਤੇ ਜੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹਨਾਂ ਸਟੋਨ ਕ੍ਰੈਸ਼ਰਾਂ ਦਾ ਕੰਮ ਬੰਦ ਨਾ ਕਰਾਇਆ ਗਿਆ, ਉਹਨਾਂ ਤੇ ਕਾਰਵਾਈ ਨਾ ਕੀਤੀ, ਇਹਨਾਂ ਸਟੋਨ ਕ੍ਰੈਸ਼ਰਾਂ ਦੀ ਜਿਹੜੀ ਹੈ ਕਾਗਜ਼ ਰੱਦ ਨਾ ਕੀਤੇ ਤੇ ਉਹਨਾਂ ਨੂੰ ਡਿਸਮੈਂਟਲ ਨਾ ਕੀਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਦਾ ਜਿਹੜਾ ਹੈ ਸਾਹਮਣਾ ਸਰਕਾਰ ਤੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਹੈ। ਇਸ ਮੀਟਿੰਗ ਦੇ ਜ਼ਰੀਏ, ਇਸ ਵੀਡੀਓ ਦੇ ਜ਼ਰੀਏ ਅਸੀਂ ਜਿੱਥੇ ਕ੍ਰੈਸ਼ਰ ਮਾਫੀਆ ਲੋਬੀ ਨੂੰ ਵੀ ਇਹ ਸੁਨੇਹਾ ਦੇ ਰਹੇ ਹਾਂ ਵੀ mining ਦਾ ਕੰਮ ਇਸ ਇਲਾਕੇ ਦੇ ਵਿੱਚ ਨਾ ਕੀਤਾ ਜਾਵੇ, ਤੇ ਲੋਕ ਲੜਨ ਦੇ ਲਈ ਤਿਆਰ ਬੈਠੇ ਆ। ਤੇ ਜੇ ਇਹਦੇ ਕੋਈ ਵੀ ਜਿਹੜੇ ਸਿੱਟੇ ਆਉਂਦੇ ਆ, ਉਹ ਮੰਦਭਾਗੇ ਸਿੱਟਿਆਂ ਦੀ ਜ਼ਿੰਮੇਵਾਰੀ ਪ੍ਰਸ਼ਾਸਨ, ਸਰਕਾਰ ਤੇ ਉਸ ਤੰਤਰ ਦੀ ਹੋਏਗੀ, ਜਿਹੜਾ ਤੰਤਰ ਇਹਨਾਂ ਨੂੰ ਲਗਾਤਾਰ ਲੜਨ ਦੇ ਲਈ ਮਜਬੂਰ ਕਰ ਰਿਹਾ ਹੈ ਵੀ ਇਹਨਾਂ ਇਲਾਕੇ ਨੂੰ ਲਗਾਤਾਰ mining ਮਾਫੀਆ ਦੇ ਵੱਲੋਂ ਪਟਾਇਆ ਜਾ ਰਿਹਾ ਹੈ। ਤੇ ਅਸੀਂ ਜਿੱਥੇ ਪ੍ਰਸ਼ਾਸਨ ਤੇ ਸਰਕਾਰ ਨੂੰ ਇਹ ਕਹਿ ਰਹੇ ਹਾਂ ਵੀ ਇਹਨਾਂ ਨੂੰ ਬੰਦ ਕਰਾਓ, ਉੱਥੇ ਇਹ ਵੀ ਕਹਿ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਸਟੋਨ ਕ੍ਰੈਸ਼ਰ ਨੂੰ ਇੱਥੇ ਮਾਨਤਾ ਨਾ ਦਿੱਤੀ ਜਾਵੇ, ਕਿਸੇ ਪ੍ਰਕਾਰ ਦਾ mining ਦਾ ਕੰਮ ਇਸ ਇਲਾਕੇ ਦੇ ਵਿੱਚ ਨਾ ਕਰਾਇਆ ਜਾਵੇ। ਜੇ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿਹੜੇ ਰਿਜ਼ਲਟ ਹੈ ਬੜੇ ਭਿਆਨਕ ਹੋਣਗੇ, ਇਹ ਇਲਾਕਾ ਜਿਹੜਾ ਤਬਾਹ ਹੋ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਲੋਕਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕ੍ਰੈਸ਼ਰਾਂ ਨੂੰ ਬੰਦ ਕਰੋ! ਬੰਦ ਕਰੋ, ਬੰਦ ਕਰੋ! Mining ਦਾ ਕਾਰੋਬਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਲੋਕਾਂ ਨੂੰ ਜੀਣ ਦਿਓ! ਧੰਨਵਾਦ ਜੀ।